Punjab ਦੀ ਗੱਲ ਕਰੀਏ ਤੇ ਪੰਜ ਪਾਣੀਆਂ ਦੀ ਧਰਤੀ Punjab ਆਪਣੇ ਵਿਰਸੇ ਦੇ ਨਾਲ-ਨਾਲ ਆਪਣੇ ਬਲੀਦਾਨ ਲਈ ਵੀ ਜਾਣੀ ਜਾਂਦੀ ਹੈ ਔਰ ਉਸ ਬਲੀਦਾਨ ਦੀ ਝਲਕ ਵਿਖਦੀ ਹੈ Punjab ਦੀ ਉਨ ਝਾਂਕੀਆਂ ਦੇ ਵਿੱਚ ਜਿਹੜੀ ਅੱਜ Punjab ਦੇ ਰਾਜ ਪੱਧਰੀ ਸਮਾਗਮ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਸੀ। ਹਾਲਾਂਕਿ ਆ ਝਾਂਕੀਆਂ ਜਿਹੜੀਆਂ ਨੇ ਦਿੱਲੀ ਦੀ ਪਰੇਡ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੀ ਸੀ ਸਰਕਾਰ, ਲੇਕਿਨ ਦਿੱਲੀ ਦੇ ਵਿੱਚ ਜਦੋਂ ਇਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ ਤੇ ਫਿਰ Punjab ਦੀ ਸਰਕਾਰ ਨੇ ਪਟਿਆਲਾ ਦੇ ਵਿੱਚ ਜਿਹੜਾ ਰਾਜ ਪੱਧਰੀ ਪ੍ਰੋਗਰਾਮ ਹੋ ਰਿਹਾ ਸੀ ਉਸ ਦੇ ਵਿੱਚ ਇਨ ਝਾਂਕੀਆਂ ਨੂੰ ਸ਼ਾਮਲ ਕੀਤਾ। ਨਜ਼ਦੀਕ ਤੋਂ ਆ ਝਾਂਕੀਆਂ ਦੀ ਤੁਹਾਨੂੰ ਝਲਕ ਵਿਖਾ ਦਿੰਦੇ ਆ ਕਿ ਨਜ਼ਦੀਕ ਤੋਂ ਇਹ ਝਾਂਕੀਆਂ ਜਿਹੜੀਆਂ ਨੇ ਕਿਸ ਢੰਗ ਦੇ ਨਾਲ ਵਿਖਦੀਆਂ ਨਜ਼ਰ ਆਉਂਦੀਆਂ ਨੇ ਔਰ ਇਨ ਝਾਂਕੀਆਂ ਦੇ ਵਿੱਚ ਕਿਸ ਕਿਸ ਦੀ ਝਲਕ ਨਜ਼ਰ ਆਉਂਦੀ ਹੈ। ਸਾਡੇ ਸ਼ਹੀਦਾਂ ਦੀ ਆ ਝਾਂਕੀ ਜਿਹੜੀ ਸਾਡੇ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਕੀਤੀ ਗਈ ਹੈ। ਸ਼ੁਰੂਆਤ ਤੁਸੀਂ ਵੇਖ ਸਕਦੇ ਹੋ, Punjab ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ, ਤਿਰੰਗਾ ਝੰਡਾ ਜਿਹੜਾ ਉਹ ਲਾਇਆ ਹੋਇਆ, ਸ਼ਹੀਦਾਂ ਦੀ ਫੋਟੋਆਂ ਜਿਹੜੀਆਂ ਨੇ ਇਸ ਝਾਂਕੀ ਦੇ ਉੱਪਰ ਲਾਈਆਂ ਹੋਈਆਂ ਨੇ। Punjab ਦੇ ਵਿੱਚ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਹੈ ਆ ਝਾਂਕੀ, ਉਹਨਾਂ ਦੀ ਸ਼ਹਾਦਤ ਨੂੰ ਦਰਸਾਉਂਦੀ ਹੋਈ ਨਜ਼ਰ ਆਉਂਦੀ ਹੈ। ਤਸਵੀਰ ਵਿਖਾਉਂਦੇ ਹਾਂ ਜਿਸ ਢੰਗ ਦੇ ਨਾਲ ਤਿੰਨ ਵੱਡੇ ਬੁੱਤ ਲਾਏ ਹੋਏ ਨੇ ਸ਼ਹੀਦਾਂ ਦੇ, ਉਸ ਤੋਂ ਬਾਅਦ ਫੋਟੋਆਂ ਲਾਈਆਂ ਹੋਈਆਂ ਨੇ ਸ਼ਹੀਦ ਮਦਨ ਲਾਲ ਢੀਂਗਰਾ, ਇਸ ਤੋਂ ਇਲਾਵਾ ਡਾਕਟਰ ਦੀਵਾਨ ਸਿੰਘ ਕਾਲਾ ਪਾਣੀ, ਸ਼ਹੀਦ ਸੁਖਦੇਵ ਸਿੰਘ ਦੀ ਫੋਟੋ ਲਾਈ ਹੋਈ ਹੈ। ਤੁਹਾਨੂੰ ਤਸਵੀਰ ਜਿਹੜੀ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਸਰਦਾਰ ਅਜੀਤ ਸਿੰਘ, ਬਾਬਾ ਖੜਕ ਸਿੰਘ, ਆ ਤਸਵੀਰਾਂ ਨੇ ਆ ਤਸਵੀਰਾਂ ਨੇ ਉਹਨਾਂ ਸ਼ਹੀਦਾਂ ਦੀ ਜਿਨ੍ਹਾਂ ਨੇ ਵੱਖ-ਵੱਖ ਸਮਾਂ ਤੇ ਦੇਸ਼ ਲਈ ਆਪਣਾ ਬਲੀਦਾਨ ਦਿੱਤਾ ਸੀ। ਸ਼ਹੀਦ ਆਜ਼ਮ ਭਗਤ ਸਿੰਘ, ਜਿਸ ਢੰਗ ਦੇ ਨਾਲ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ Punjab ਦੀ ਸ਼ਹਾਦਤ ਨੂੰ, Punjab ਦੇ ਵਿਰਸੇ ਨੂੰ ਦਰਸਾਉਂਦੀਆਂ ਝਾਂਕੀਆਂ ਜਿਹੜੀਆਂ ਨੇ ਦਿੱਲੀ ਦੇ ਵਿੱਚ ਪਰੇਡ ਦੇ ਅੰਦਰ ਸ਼ਾਮਲ ਕਰਾਉਣਾ ਚਾਹੁੰਦੀਆਂ ਸੀ, ਲੇਕਿਨ ਜਦੋਂ ਦਿੱਲੀ ਦੇ ਵਿੱਚ ਇਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ ਤੇ ਫਿਰ ਸਿੱਧੇ ਤੌਰ ਤੇ ਇਨ ਝਾਂਕੀਆਂ ਨੂੰ ਰਾਜ ਪੱਧਰੀ ਸਮਾਗਮ ਦੇ ਵਿੱਚ ਸ਼ਾਮਲ ਕੀਤਾ ਗਿਆ। ਔਰ ਹੁਣ ਜਿਹੜੇ ਪੰਜਾਬੀ ਨੇ ਉਹ ਇਨ ਝਾਂਕੀਆਂ ਨਾਲ ਸੈਲਫੀਆਂ ਖਿਚਾਉਂਦੇ ਵੀ ਨਜ਼ਰ ਆ ਰਹੇ ਨੇ, ਕਿਉਂਕਿ Punjab ਦੀ ਸ਼ਹਾਦਤ ਨੂੰ ਦਰਸਾਉਣ ਵਾਲੀਆਂ ਝਾਂਕੀਆਂ ਜਿਹੜੀਆਂ ਨੇ ਦਿਖਾਉਂਦੀਆਂ ਨੇ ਕਿ ਕਿਸ ਢੰਗ ਦੇ ਨਾਲ Punjab ਦੇ ਸੂਰਮਿਆਂ ਨੇ ਆਪਣੇ ਦੇਸ਼ ਲਈ ਆਪਣੇ ਜੀਵਨ ਨੂੰ ਬਲੀਦਾਨ ਕੀਤਾ। ਸ਼ਹੀਦ ਆਜ਼ਮ ਨੇ ਕਿਸ ਢੰਗ ਦੇ ਨਾਲ ਛੋਟੀ ਜਿਹੀ ਉਮਰ ਲਈ, ਛੋਟੀ ਜਿਹੀ ਉਮਰ ਦੇ ਵਿੱਚ ਆਪਣੇ ਜਿਹੜਾ ਸਰੀਰ ਹੈ, ਆਪਣਾ ਜਿਹੜਾ ਜੀਵਨ ਹੈ, ਉਸ ਨੂੰ ਦੇਸ਼ ਲਈ ਬਲੀਦਾਨ ਕਰਤਾ। ਔਰ ਹੁਣ ਜਿਹੜੀਆਂ ਝਾਂਕੀਆਂ ਨੇ ਆ Punjab ਦੇ ਨੌਜਵਾਨਾਂ ਨੂੰ ਵੀ ਕਿਤੇ ਨਾ ਕਿਤੇ ਇੱਕ ਵੱਡੀ ਸੇਧ ਦੇਣ ਦਾ ਕੰਮ ਕਰਦੀਆਂ ਨਜ਼ਰ ਆਉਂਦੀਆਂ ਨੇ, ਵਿਰਸੇ ਨੂੰ ਵੀ ਵਿਖਾਉਂਦੀਆਂ ਨੇ, Punjab ਦੇ ਸ਼ਹੀਦਾਂ ਦੀ ਸ਼ਹਾਦਤ ਨੂੰ ਵੀ ਵਿਖਾਉਂਦੀਆਂ ਨੇ। ਗੱਲਬਾਤ ਵੀ ਕਰਾਂਗੇ। ਭਾਜੀ, ਤੁਸੀਂ ਸੈਲਫੀ ਲੈ ਰਹੇ ਹੋ ਇਨ ਝਾਂਕੀਆਂ ਦੇ ਨਾਲ, ਕੀ ਕਹਿਣਾ ਚਾਹੋਗੇ ਇਨ ਝਾਂਕੀਆਂ ਨੂੰ ਲੈ ਕੇ? ਕੀ ਝਲਕ ਵਿਖਦੀ ਹੈ ਇਨ ਝਾਂਕੀਆਂ ਨੂੰ ਵੇਖ ਕੇ ਤੁਹਾਨੂੰ? ਕੀ ਝਲਕ ਵਿਖਦੀ ਹੈ ਜੀ ਇਨ ਝਾਂਕੀਆਂ ਨੂੰ ਵੇਖ ਕੇ ਔਰ ਸੈਲਫੀਆਂ ਲੈ ਰਹੇ ਹੋ? ਕਿਸ ਤਰ੍ਹਾਂ ਦਾ ਜਜ਼ਬਾ ਉਮੜਦਾ ਹੈ ਇਸ ਸ਼ਹਾਦਤ ਨੂੰ ਵੇਖ ਕੇ, ਇਨ ਸ਼ਹੀਦਾਂ ਨੂੰ ਵੇਖ ਕੇ?
ਸਾਡਾ ਤਾਂ ਖੂਨ ਖੌਲਦਾ ਜੀ ਪੁਰਾਣੀ ਯਾਦਗਾਰਾਂ ਦੇਖ ਕੇ ਆਪਣੀਆਂ, ਵੀ ਕਿੱਦਾਂ ਸਾਡੇ ਪੁਰਖਿਆਂ ਨੇ ਸਾਨੂੰ ਆਜ਼ਾਦੀ ਦਵਾਈ ਸੀ, ਕਿੱਦਾਂ ਸਾਡੇ ਲਈ ਸਾਡੇ ਲਈ ਫਾਂਸੀਆਂ ਦੇ ਝੂਲੇ ਸੀ, ਸਾਨੂੰ ਕਿਵੇਂ ਆਜ਼ਾਦੀਆਂ ਮਿਲੀਆਂ। ਅੱਜ ਸਾਰਾ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਪਰ ਬਹੁਤ ਬੁਰਾ ਲੱਗ ਰਿਹਾ ਵੀ Punjab ਦੀਆਂ ਝਾਂਕੀਆਂ ਨੂੰ ਸੈਂਟਰ ਸਰਕਾਰ ਨੇ ਬਾਹਰ ਕੱਢਿਆ, ਇਹ ਨਹੀਂ ਹੋਣਾ ਚਾਹੀਦਾ ਸੀ। ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਭਗਵੰਤ ਮਾਨ ਨੇ ਸਾਨੂੰ ਬਹੁਤ ਖੁਸ਼ੀ ਦਾ ਮੌਕਾ ਦਿੱਤਾ, ਅਸੀਂ ਬਹੁਤ ਖੁਸ਼ ਹਾਂ ਜੀ।
ਅਸੀਂ ਖੁਸ਼ ਹਾਂ, ਲੇਕਿਨ ਜ਼ਰੂਰ ਇੱਕ ਮਲਾਲ ਰਹਿੰਦਾ ਕਿ ਦਿੱਲੀ ਦੇ ਵਿੱਚ ਸਾਰਾ ਦੇਸ਼ ਵੇਖਦਾ ਕਿ ਸਾਡੇ ਜਿਹੜੇ ਸ਼ਹੀਦ ਹੈ ਉਹਨਾਂ ਨੇ ਕਿਸ ਢੰਗ ਦੇ ਨਾਲ ਦੇਸ਼ ਲਈ ਆਪਣਾ ਬਲੀਦਾਨ ਦਿੱਤਾ।
ਬਿਲਕੁਲ। ਪੰਜਾਬੀਆਂ ਤੋਂ ਬਿਨਾਂ ਆਜ਼ਾਦੀ ਨਾਮੁਮਕਿਨ ਸੀਗੀ ਜੀ। ਸਾਡੇ ਪੁਰਖਿਆਂ ਨੇ ਬਹੁਤ ਮਿਹਨਤ ਨਾਲ ਆਜ਼ਾਦੀ ਦਵਾਈ ਹੈ, ਸਾਡੀਆਂ ਇੰਨੀਆਂ ਸ਼ਹੀਦੀਆਂ ਹੋਈਆਂ, ਪਰ ਸੈਂਟਰ ਸਰਕਾਰ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ ਜੀ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਇਹੀ ਕਹਿ ਰਿਹਾ ਚ- ਚਾਹ ਰਿਹਾ ਜੀ ਵੀ ਜਿਹੜੀਆਂ Punjab ਦੀਆਂ ਝਾਕੀਆਂ ਤੀਆਂ, ਸੈਂਟਰ ਸਰਕਾਰ ਹਰ ਹਰ ਤਰ੍ਹਾਂ ਵਿਤਕਰਾ ਕਰ ਰਹੀ ਆ Punjab ਨਾਲ ਜੀ। ਸਾਡੇ ਸੀਐਮ ਸਾਹਿਬ ਕਹਿ ਰਹੇ ਨੇ ਵੀ ਜਿੰਨੀਆਂ ਵੀ ਝਾਕੀਆਂ ਨੇ ਵੀ ਇਹ ਸੈਂਟਰ ਬਹੁਤ ਜ਼ਿਆਦਾ ਧੱਕਾ, ਆਰ ਡੀ ਐਫ ਫੰਡ ਉਹ ਵੀ ਨਹੀਂ ਦੇ ਰਹੀ Punjab ਸਰਕਾਰ ਨੂੰ ਜੀ। ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ, ਬਹੁਤ ਜ਼ਿਆਦਾ Punjab ਨਾਲ ਜੀ। ਜਿੰਨੀ ਵੀ ਸਰਕਾਰ ਆਈ, ਹਰ ਜਗ੍ਹਾ ਤੇ Punjab ਨਾਲ ਧੱਕਾ ਕਰਦੀ ਹੈ ਸਰਕਾਰ ਜੀ।
ਹਾਂਜੀ ਭਾਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਜਜ਼ਬਾ ਉਮੜਦਾ ਹੈ ਸ਼ਹੀਦਾਂ ਦੀ ਸ਼ਹਾਦਤ ਨੂੰ ਵੇਖ ਕੇ ਔਰ ਅੱਜ ਉਹਨਾਂ ਦੀ ਝਾਂਕੀਆਂ ਦੇ ਨਾਲ, ਉਹਨਾਂ ਦੇ ਬੁੱਤਾਂ ਦੇ ਨਾਲ ਤੁਸੀਂ ਸੈਲਫੀਆਂ ਖਿਚਾਉਂਦੇ ਨਜ਼ਰ ਆ ਰਹੇ ਹੋ?
ਬਹੁਤ ਪ੍ਰਾਊਡ ਫੀਲ ਹੁੰਦਾ ਜੀ ਕਿ ਸਾਡੇ ਦੇਸ਼ ਨੂੰ ਜਿਹੜੀ ਆਜ਼ਾਦੀ ਦਵਾਈ, ਉਹਦੇ ਵਿੱਚ ਸਰਦਾਰ ਭਗਤ ਸਿੰਘ ਤੋਂ ਇਲਾਵਾ ਬਹੁਤ ਹੀ ਨੌਜਵਾਨ ਸਨ, ਸੁਖਦੇਵ ਸਿੰਘ ਜੀ, ਰਾਜਗੁਰੂ ਜੀ ਤੋਂ ਇਲਾਵਾ ਲੱਖਾਂ ਨਾਮ ਇਹੋ ਜਿਹੇ ਨੇ ਜਿਹੜੇ ਕਿ ਅਣਗੌਲੇ ਹੋ ਗਏ ਨੇ। ਅਤੇ ਗੱਲ ਇਹ ਹੈ ਵੀ ਕਿ ਕੋਈ ਕਮਾਂਡਰ ਦਾ ਨਾਮ ਆਉਂਦਾ ਹੁੰਦਾ, ਲੇਕਿਨ ਸਲਾਮ ਹੈ ਇਹਨਾਂ ਦੀ ਸੋਚ ਨੂੰ। ਅਤੇ ਅੱਜ ਦੀ ਇਸ ਇੱਕੀਵੀਂ ਸਦੀ ਦੇ ਵਿੱਚ ਸਾਨੂੰ ਲੋੜ ਹੈ ਕਿ ਇਹਨਾਂ ਦੀਆਂ ਸਿੱਖਿਆਵਾਂ 'ਤੇ ਚੱਲੀਏ, ਇਹਨਾਂ ਦੇ ਦੱਸੇ ਹੋਏ ਮਾਰਗਦਰਸ਼ਕ ਜਿਹੜੇ ਨੇ, ਇਹਨਾਂ ਵੱਲੋਂ ਜੋ ਸਾਨੂੰ ਸੁਝਾਅ ਦਿੱਤੇ ਗਏ, ਇਹਨਾਂ ਨੇ ਸਾਰੀ ਆਪਣੀ ਲਾਈਫ ਦਾ ਨਿਚੋੜ ਕੱਢ ਕੇ ਸਾਡੇ ਸਾਹਮਣੇ ਰੱਖਿਆ। ਅਤੇ ਕਿਤੇ ਨਾ ਕਿਤੇ ਸਾਡੇ ਸਮਾਜ ਵਿੱਚ ਲੋਕ ਜਿਹੜੇ ਨੇ ਉਹ ਇਮਾਨਦਾਰੀ ਤੋਂ ਪਿੱਛੇ ਹਟ ਰਹੇ ਨੇ। ਦੇਸ਼ ਭਗਤੀ ਦਾ ਜਜ਼ਬਾ ਇਹਨਾਂ ਵਾਂਗੂ ਜਦੋਂ ਹੋਏਗਾ ਤਾਂ ਵਾਕਈ ਸਾਡਾ Punjab ਕੀ, ਦੇਸ਼ ਕੀ, ਵਰਲਡ ਲੈਵਲ ਦੇ ਉੱਤੇ ਵੈਸੇ ਤਾਂ ਹੈਗੇ ਹੀ ਆ, ਲੇਕਿਨ ਜੋ ਥੋੜ੍ਹੀਆਂ ਬਹੁਤੀਆਂ ਕਮੀਆਂ ਸਾਡੇ ਵਿੱਚ ਹੈਗੀਆਂ ਨੇ, ਉਹ ਅਸੀਂ ਇਹਨਾਂ ਦੀ ਜਿਹੜੇ ਪਾਏ ਹੋਏ ਪੂਰਨਿਆਂ ਨੂੰ ਦੇਖਦੇ ਹੋਏ ਅਸੀਂ ਜਿਹੜਾ ਹੈ ਉਹਨਾਂ ਦੇ ਜੇ ਚੱਲਾਂਗੇ ਅਤੇ ਉਹ ਬਾਣੀ ਇੱਕੋ ਹੀ ਹੈ, ਚਾਹੇ ਧਰਮ ਸਾਰੇ ਇੱਕੋ ਹੀ ਗੱਲ ਕਹਿੰਦੇ ਨੇ ਕਿ ਫਲਸਫਾ ਉੱਥੇ ਹੀ ਆ ਜਾਂਦਾ ਕਿ ਇਮਾਨਦਾਰੀ, ਜਜ਼ਬਾ, ਦੇਸ਼ ਭਗਤੀ, ਅਤੇ ਉਹ ਤਾਂ ਹੀ ਕਾਮਯਾਬ ਹੋਊਗਾ ਜੇ ਅਸੀਂ ਸਹੀ ਤਰੀਕੇ ਨਾਲ ਅਸੀਂ ਆਪਣੀ ਅਗਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਾ ਸਕਾਂਗੇ, ਇਮਾਨਦਾਰੀ ਤੋਂ ਜਾਣੂ ਕਰਾ ਸਕਾਂਗੇ, ਉਹਨਾਂ ਨੂੰ ਐਜੂਕੇਟ ਕਰ ਸਕਾਂਗੇ ਕਿ ਜਦੋਂ ਅਸੀਂ ਐਜੂਕੇਟ ਹੋ ਗਏ, ਬੱਚੇ ਪੜ੍ਹਨ ਲੱਗ ਗਏ ਚੰਗੀ ਤਰ੍ਹਾਂ, ਅਤੇ ਅਸੀਂ ਆਪਣੇ ਦੇਸ਼ ਨੂੰ ਬੁਲੰਦੀਆਂ 'ਤੇ ਛੂਹਾਂਗੇ।
ਬਿਲਕੁਲ, ਸਾਡੇ ਨਾਲ ਜਿਹੜੇ ਨੌਜਵਾਨ ਨੇ ਉਹ ਕਹਿੰਦੇ ਕਿ ਕਿਤੇ ਨਾ ਕਿਤੇ ਮਲਾਲ ਜ਼ਰੂਰ ਹੈ ਕਿ ਦਿੱਲੀ ਦੇ ਪਰੇਡ ਦੇ ਵਿੱਚ ਜੇ ਝਾਂਕੀਆਂ ਦੀ ਝਲਕ ਵੇਖਣ ਨੂੰ ਮਿਲਦੀ ਤੇ Punjab ਹੋਰ ਮਾਣ ਮਹਿਸੂਸ ਕਰਦਾ।
ਨਹੀਂ, ਇਹ ਹੁਣ ਇਹ ਸਰਕਾਰਾਂ ਦੇ ਲੈਵਲ ਦੀਆਂ ਗੱਲਾਂ ਨੇ, ਇਸ ਪੋਲਿਟਿਕਸ 'ਚ ਆਪਾਂ ਨਹੀਂ ਪਾਵਾਂਗੇ। ਲੇਕਿਨ ਹਾਂ, ਇੰਨਾ ਜ਼ਰੂਰ ਹੈ ਕਿ ਜਿੱਡਾ ਵੱਡਾ ਪਲੇਟਫਾਰਮ ਮਿਲਦਾ ਤੇ ਉਸ ਵੱਡੇ ਪਲੇਟਫਾਰਮ ਦੇ ਉੱਤੇ ਉਨਾ ਹੀ ਵਰਲਡ ਲੈਵਲ 'ਤੇ ਜਾਂਦੀ ਹੈ। ਕੋਈ ਗੱਲ ਨਹੀਂ, ਤੇ ਪਟਿਆਲੇ ਤੋਂ ਜਾਊਗੀ ਨਿਊਜ਼, ਜਾ ਰਹੀ ਹੈ, ਦੁਨੀਆ ਵੱਲੋਂ ਜਾ ਰਹੀ ਹੈ। ਪਟਿਆਲੇ 'ਚ ਅਸੀਂ ਆਨੰਦ ਮਾਣ ਰਹੇ ਹਾਂ ਤੇ ਤੁਹਾਡੇ ਜ਼ਰੀਏ ਜਿਹੜਾ ਹੈ ਸਾਰੀ ਦੁਨੀਆ ਇਹਨੂੰ ਦੇਖੂਗੀ ਤੇ ਇਹਨਾਂ ਸਿੱਖਿਆਵਾਂ 'ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। Thank you very much. ਜੈ ਹਿੰਦ।
ਬਿਲਕੁਲ, ਦੇਖੋ ਇਹਨਾਂ ਦੀ ਸਿੱਖਿਆਵਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੈਲਫੀਆਂ ਖਿਚਾਉਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਤਸਵੀਰ ਤੁਹਾਨੂੰ ਨੇੜਿਓਂ ਵੀ ਵਿਖਾ ਦਿੰਦੇ ਆ, ਕਿਉਂਕਿ ਸਿਆਸਤ ਬਹੁਤ ਹੋਈ ਹੈ ਇਨ ਝਾਂਕੀਆਂ ਨੂੰ ਲੈ ਕੇ, ਖਾਸ ਕਰਕੇ ਸਿਆਸਤ ਬਹੁਤ ਹੋਈ ਹੈ। ਕਦੀ ਫੋਟੋਆਂ ਦੇ ਨਾਂ ਤੇ ਸਿਆਸਤ ਹੋਈ ਕਿ ਸਰਕਾਰ ਜਿਹੜੀ ਹੈ ਆਪਣੀਆਂ ਫੋਟੋਆਂ ਲਵਾਉਣਾ ਚਾਹੁੰਦੀ ਹੈ, ਮੁੱਖ ਮੰਤਰੀ ਆਪਣੇ ਫੋਟੋਆਂ ਲਵਾਉਣਾ ਚਾਹੁੰਦੇ ਨੇ, ਅਰਵਿੰਦ ਕੇਜਰੀਵਾਲ ਆਪਣੀ ਫੋਟੋਆਂ ਲਵਾਉਣਾ ਚਾਹੁੰਦੇ ਨੇ। ਲੇਕਿਨ ਹੁਣ ਜਦੋਂ ਆਹ ਝਾਂਕੀਆਂ ਪਰੇਡ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਤੇ ਕਿੱਥੇ ਵੀ ਸਰਕਾਰ ਦੀ, ਮੁੱਖ ਮੰਤਰੀ ਦੀ, ਅਰਵਿੰਦ ਕੇਜਰੀਵਾਲ ਦੀ ਫੋਟੋਆਂ ਜਿਹੜੀਆਂ ਨੇ ਇਨ ਝਾਂਕੀਆਂ ਤੇ ਨਜ਼ਰ ਨਹੀਂ ਆਈਆਂ। ਅੱਗੇ ਵੀ ਤਿਰੰਗਾ, ਪਿੱਛੇ ਵੀ ਤਿਰੰਗਾ ਔਰ ਉੱਪਰ ਸਾਡੇ ਸ਼ਹੀਦਾਂ ਦੀਆਂ ਫੋਟੋਆਂ, ਸ਼ਹੀਦਾਂ ਦੇ ਬੁੱਤ ਜਿਹੜੇ ਨੇ ਉਹ ਲਾਏ ਹੋਏ ਨੇ। ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ Punjab ਦਾ ਜਿਹੜਾ ਵਿਰਸਾ, ਇੱਕ ਝਾਂਕੀ ਦੇ ਵਿੱਚ Punjab ਦਾ ਵਿਰਸਾ ਵਿਖਾਇਆ, ਇੱਕ ਝਾਂਕੀ ਦੇ ਵਿੱਚ ਮਾਈ ਭਾਗੋ ਵਿਖਾਈ ਔਰ ਜਿਹੜੀ ਆਹ ਤੀਜੀ ਝਾਂਕੀ ਸੀ ਇਸ ਦੇ ਵਿੱਚ Punjab ਦੇ ਸ਼ਹੀਦਾਂ ਦੀ ਸ਼ਹਾਦਤ ਵਿਖਾਈ ਗਈ ਹੈ ਕਿ ਕਿਸ ਢੰਗ ਦੇ ਨਾਲ Punjab ਦੇ ਸ਼ਹੀਦਾਂ ਨੇ ਦੇਸ਼ ਲਈ ਆਪਣੀ ਕੁਰਬਾਨੀਆਂ ਦਿੱਤੀਆਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਪਟਿਆਲਾ।